ਪ੍ਰਗਟ ਹੋਇਆ ਘਵਿੰਡ ਵਿਚ ਆ ਕੇ, 26 ਪੋਹ ਨੂੰ ਸੀ ਦੇਹ ਤਜਾਈ। ਝੂਠੀ ਦੇਹ ਭਸਮ ਕਰਾਈ, ਐਸੀ ਭਸਮ ਇਸ ਦੀ ਹੋਈ, ਹਾਹਾਕਾਰ ਸ੍ਰਿਸ਼ਟੀ ਰੋਈ। ਮੈਂ ਆਪਣਾ ਆਪ ਪ੍ਰਗਟਾ ਕੇ, ਦਿੱਤਾ ਦਰਸ਼ ਆਪ ਆ ਕੇ। ਐਸੀ ਵਰਤਾਈ ਖੇਲ ਅਪਾਰਾ, ਦਿੱਤਾ ਬਾਣੀ ਦਾ ਖੋਲ੍ਹ ਭੰਡਾਰਾ। 16 ਪਹਿਰ ਫਿਰ ਆਪ ਖਲੋ ਕੇ, ਪੂਰਨ ਵਿਚ ਪਰਮੇਸ਼ਵਰ ਹੋ ਕੇ। ਐਸੀ ਰਸਨਾ ਅਸਾਂ ਚਲਾਈ, ਦਰਬਾਰ ਸਾਹਿਬ ਦੀ ਬਾਣੀ ਅਲਾਈ। 1430 ਅੰਕ ਦੇ ਤਾਈਂ, ਬਾਣੀ ਪੜ੍ਹ ਪੜ੍ਹ ਸੰਗਤ ਕੰਨ ਪਾਈ। 18 ਧਿਆਏ ਗੀਤਾ ਦੇ ਗਾਏ, ਮੁਖੋਂ ਐਸੇ ਬਚਨ ਸੁਣਾਏ। ਮੇਰੇ ਸਾਹਮਣੇ ਕੋਈ ਚੱਲ ਕੇ ਆਏ, ਸਭ ਭੁਲੇਖੇ ਦਿਲ ਤੋਂ ਲਾਹੇ। ਕੁਰਾਨ ਮਜੀਦ ਅੰਜੀਲ ਦੇ ਤਾਈਂ, ਮੁਹੰਮਦ ਈਸਾ ਜਿਨ ਲਿਖਤ ਕਰਾਈ। ਇਨ੍ਹਾਂ ਸਭਨਾਂ ਦਾ ਹੁਣ ਮਾਣ ਹਟਾਇਆ, ਸੋਹੰਗ ਸ਼ਬਦ ਪ੍ਰਚਲਿਤ ਕਰਾਇਆ। ਆਪਣੇ ਨਾਮ ਦੀ ਜੈ ਕਰਾਈ, ਬਾਕੀ ਸਭ ਦੀ ਕਰੀ ਸਫਾਈ। ਐਸਾ ਨਾਮ ਸਿੱਖਾਂ ਕੋ ਦੇ ਕੇ, ਆ ਬੈਠਾ ਹੁਣ ਪ੍ਰਗਟ ਹੋ ਕੇ। ਮੇਰੀ ਜੋ ਬਣਾਈ ਸੋ ਢੇਰੀ, ਉਥੋਂ ਪ੍ਰਗਟੀ ਜੋਤ ਸੀ ਮੇਰੀ। ਐਸਾ ਕਿਸੇ ਨਾ ਖੇਲ ਰਚਾਇਆ, ਜਾ ਕੇ ਫੇਰ ਕੋਈ ਨਾ ਆਇਆ। ਮੈਂ ਆਪਣੀ ਬਣਤ ਬਣਾਈ, ਤਜੀ ਦੇਹ ਜੋਤ ਪ੍ਰਗਟਾਈ।